ਸਰ, ਪਿਛਲੇ ਦਿਨੀ ਧਨੌਲਾ ਦੇ ਇੱਕ ਢਾਬੇ ਤੇ ਕਾਰ ਦਾ ਸ਼ੀਸ਼ਾ ਤੋੜ ਕੇ ਜਿਹੜਾ ਇੱਕ ਬੈਗ ਗਹਿਣਾ ਨਾਲ ਚੋਰੀ ਹੋਇਆ, ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਕੀ ਮਾਮਲਾ ਹੈ ਸਾਰਾ ਜੀ?
ਜੀ, ਇਹ ਪਿਛਲੇ ਕਾਫੀ ਸਮੇਂ ਤੋਂ ਹਾਈਵੇ ਦੇ ਉੱਤੇ ਜਿਹੜੇ ਢਾਬੇ ਨੇ ਜਾਂ ਰੈਸਟੋਰੈਂਟਸ ਨੇ, ਉਹਨਾਂ ਦੇ ਉੱਤੇ ਇਹ ਵਾਰਦਾਤਾਂ ਹੋ ਰਹੀਆਂ ਸੀ। ਬਰਨਾਲੇ ਦੇ ਵਿੱਚ, ਬਰਨਾਲੇ ਦੇ ਆਸ-ਪਾਸ ਜਿਹੜਾ ਚੰਡੀਗੜ੍ਹ ਬਠਿੰਡਾ ਹਾਈਵੇ ਹੈ, ਕਾਫੀ ਥਾਵਾਂ 'ਤੇ ਜਿਹੜੇ ਵੱਡੇ ਢਾਬੇ ਜਾਂ ਰੈਸਟੋਰੈਂਟਸ ਨੇ, ਉੱਥੇ ਵਾਰਦਾਤਾਂ ਹੋ ਰਹੀਆਂ ਸੀ ਕਿ ਜਿਹੜੇ ਕਿ ਟੂਰਿਸਟ ਜਾਂ ਰਾਹਗੀਰ ਉੱਥੇ ਢਾਬੇ 'ਤੇ ਰੁਕੇ ਹੋਏ ਨੇ, ਉਹਨਾਂ ਦੀਆਂ ਗੱਡੀਆਂ ਦੇ ਪਿੱਛੋਂ ਸ਼ੀਸ਼ੇ ਤੋੜ ਕੇ ਅਤੇ ਉਹਨਾਂ ਦੇ ਵਿੱਚੋਂ ਜਿਊਲਰੀ ਜਾਂ ਬੈਗਸ ਜਾਂ ਹੋਰ ਕੈਸ਼ ਵਗੈਰਾ ਚੋਰੀ ਕਰਨ ਦੀਆਂ ਵਾਰਦਾਤਾਂ ਆ ਰਹੀਆਂ ਸੀ ਸਾਹਮਣੇ, ਜੋ ਕਈ ਢਾਬਿਆਂ 'ਤੇ ਹੋਈਆਂ ਸੀ। ਇਸੇ ਤਰ੍ਹਾਂ ਦੀ ਇੱਕ ਵਾਰਦਾਤ 4 ਦਸੰਬਰ 2024 ਨੂੰ ਬਰਨਾਲਾ ਤੋਂ ਜਦੋਂ ਆਪਾਂ ਸੰਗਰੂਰ ਨੂੰ ਜਾਂਦੇ ਹਾਂ, ਧਨੌਲਾ ਥਾਣੇ ਦੇ ਏਰੀਏ ਦੇ ਵਿੱਚ ਰਜਵਾੜਾ ਢਾਬੇ ਦੇ ਉੱਤੇ ਇਹ ਵਾਰਦਾਤ ਹੋਈ ਸੀ, ਜਿਹਦੇ ਵਿੱਚ ਕਿ ਇੱਕ ਪਰਿਵਾਰ ਜਿਹੜੇ ਦਿਲਬਾਗ ਸਿੰਘ ਵਾਸੀ ਮੋਹਾਲੀ, ਇਹ ਚੰਡੀਗੜ੍ਹ ਤੋਂ ਸਫ਼ਰ ਕਰ ਰਹੇ ਸੀ। ਇਹਨਾਂ ਦੀ ਬੇਟੀ ਜੋ ਕਿ ਏਅਰ ਫੋਰਸ ਦੇ ਵਿੱਚ ਸਕੁਆਡਰਨ ਲੀਡਰ ਨੇ, ਉਹਨਾਂ ਨੂੰ ਇਹ ਛੱਡਣ ਵਾਸਤੇ ਜਾ ਰਹੇ ਸੀ ਅਤੇ ਰਜਵਾੜੇ ਢਾਬੇ ਦੇ ਉੱਤੇ ਚਾਹ ਪੀਣ ਲਈ ਰੁਕੇ ਸੀ। ਇਹਨਾਂ ਦੀ ਗੱਡੀ ਸਕੋਰਪੀਓ ਜੋ ਕਿ ਇਹਨਾਂ ਨੇ ਬਾਹਰ ਪਾਰਕ ਕੀਤੀ ਹੋਈ ਸੀ, ਜਦੋਂ ਇਹਨਾਂ ਨੇ ਵਾਪਸ ਆ ਕੇ ਦੇਖਿਆ ਤਾਂ ਉਹ ਗੱਡੀ ਦਾ ਪਿੱਛੋਂ ਜਿਹੜਾ ਸ਼ੀਸ਼ਾ ਟੁੱਟਿਆ ਹੋਇਆ ਸੀ ਅਤੇ ਇਹਨਾਂ ਦੇ ਦੋ ਬੈਗਸ, ਜਿਹਦੇ ਵਿੱਚ ਕਾਫੀ ਜ਼ਿਆਦਾ ਇਹਨਾਂ ਦੇ ਜਿਊਲਰੀ, ਸੋਨੇ ਅਤੇ ਚਾਂਦੀ ਦੀ ਜਿਊਲਰੀ ਸੀ, ਉਹ ਉਹਦੇ ਵਿੱਚ ਮਿਸਿੰਗ ਸੀ, ਚੋਰੀ ਕੀਤੀ ਹੋਈ ਸੀ। ਸੋ ਦਿਲਬਾਗ ਸਿੰਘ ਜੀ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ 172 ਮਿਤੀ 4/12/2024 ਅਧੀਨ ਧਾਰਾ 305, 324(4) ਤੇ 35 BNS ਥਾਣਾ ਧਨੌਲਾ ਵਿਖੇ ਜਿਹੜਾ ਦਰਜ ਕੀਤਾ ਗਿਆ। ਸੋ ਇਹ ਮੁਕੱਦਮੇ ਨੂੰ ਟਰੇਸ ਕਰਨ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਅਤੇ ਕੁਛ ਜਿਹੜੇ ਪਹਿਲਾਂ ਵਾਰਦਾਤਾਂ ਹੋਈਆਂ ਸੀ, ਉਹਨਾਂ ਤੋਂ ਵੀ ਸਾਡੇ ਕੋਲ ਜਿਹੜੀਆਂ ਇਨਪੁਟਸ ਹੈਗੀਆਂ ਸੀ। ਸੋ ਸਾਡੀਆਂ ਟੀਮਾਂ, ਜਿਹਦੇ ਵਿੱਚ ਕਿ ਸਾਡੇ ਥਾਣਾ ਧਨੌਲਾ ਦੇ ਮੁੱਖ ਅਫਸਰ ਇੰਸਪੈਕਟਰ ਲਖਵੀਰ ਸਿੰਘ, ਇੰਸਪੈਕਟਰ ਗੁਰਜੰਟ ਸਿੰਘ, ਸਾਡੇ ਬਹੁਤ ਹੀ ਕਾਬਲ ਅਤੇ ਮਿਹਨਤੀ ਹੌਲਦਾਰ ਰਣਜੀਤ ਸਿੰਘ ਅਤੇ ਹੌਲਦਾਰ ਜਸਪਾਲ ਸਿੰਘ, ਇਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਦੇ ਹੋਏ ਵਿਦਇਨ ਜਿਹੜਾ 12 ਘੰਟਿਆਂ ਦੇ ਵਿੱਚ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਜਿਹੜੇ ਇਹ ਦੋਸ਼ੀ ਨੇ, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋਈ ਹੈ ਜੀ, ਉਪਿੰਦਰ ਅਤੇ ਕਾਦਰ, ਇਹ ਦੋਨੋਂ ਭਰਾ ਨੇ, ਵਾਸੀ ਧਮਤਾਨ ਸਾਹਿਬ, ਜ਼ਿਲ੍ਹਾ ਜੀਂਦ, ਹਰਿਆਣਾ ਦੇ ਰਹਿਣ ਵਾਲੇ ਨੇ ਅਤੇ ਅੱਜ ਕੱਲ੍ਹ ਇਹ ਜ਼ੀਰਕਪੁਰ ਦੇ ਵਿੱਚ ਇੱਕ SS complex ਦੇ ਵਿੱਚ ਫਲੈਟ ਦੇ ਵਿੱਚ ਰਹਿ ਰਹੇ ਸੀ ਅਤੇ ਰੂਟੀਨਲੀ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਅਤੇ ਇਹਨਾਂ ਦੇ ਉੱਤੇ ਘਾਤ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈ ਕਿ ਪਿਛਲੇ ਇਹਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ ਅਤੇ ਪਿਛਲੇ ਕਾਫੀ ਸਮੇਂ ਤੋਂ ਇਹੋ ਜਿਹੀਆਂ ਵਾਰਦਾਤਾਂ ਨੂੰ ਜਿਹੜੇ ਅੰਜਾਮ ਦੇ ਰਹੇ ਸੀ ਅਤੇ ਜਿਹਦੇ ਵਿੱਚ ਇਹਨਾਂ ਨੇ ਮੰਨਿਆ ਹੈਗਾ, ਜਿਹੜੀ ਇਹਨਾਂ ਨੇ ਰੀਸੈਂਟ ਚੋਰੀ ਕੀਤੀ ਸੀ ਰਜਵਾੜਾ ਢਾਬੇ ਤੋਂ, ਉਹਦੇ ਵਿੱਚ ਅਰਾਊਂਡ 18 ਆਰਟੀਕਲਸ ਜਿਹੜੇ ਜਿਊਲਰੀ ਦੇ ਅਲੱਗ-ਅਲੱਗ ਆਰਟੀਕਲਸ ਨੇ, ਉਹ ਬਰਾਮਦ ਕੀਤੇ ਗਏ ਨੇ। ਜਿਹੜਾ ਮੋਟਰਸਾਈਕਲ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀ, ਹੋਂਡਾ ਯੂਨੀਕੋਰਨ, ਉਹ ਵੀ ਅਸੀਂ ਬਰਾਮਦ ਕੀਤਾ ਅਤੇ ਨਾਲ ਹੀ ਇਹਨਾਂ ਦੇ ਵੱਲੋਂ ਜਿਹੜਾ ਕਾਰਾਂ ਦੇ ਸ਼ੀਸ਼ੇ ਤੋੜਨ ਵਾਸਤੇ ਵਰਤਿਆ ਜਾਣ ਵਾਲਾ ਇੱਕ ਛੋਟਾ ਪੇਚਕਸ ਟਾਈਪ ਇੰਸਟਰੂਮੈਂਟ ਅਤੇ ਹੋਰ ਕੁਛ ਜਿਹੜੇ ਸੋਫਿਸਟੀਕੇਟਡ ਇੰਸਟਰੂਮੈਂਟਸ ਨੇ, ਉਹ ਅਸੀਂ ਜਿਹੜੇ ਬਰਾਮਦ ਕੀਤੇ ਨੇ। ਅਤੇ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਕਾਫੀ ਸਾਰੀਆਂ ਵਾਰਦਾਤਾਂ ਜਿਹੜੀਆਂ ਨੇ ਕਬੂਲ ਕੀਤੀਆਂ ਨੇ, ਜਿਹਦੇ ਵਿੱਚ ਪਿਛਲੇ ਕੁਛ ਸਮੇਂ 'ਚ ਇਹਨਾਂ ਨੇ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਦੇ ਲਾਗੇ ਹਵੇਲੀ ਦੇ ਵਿੱਚੋਂ ਰਜਵਾੜਾ ਢਾਬੇ ਤੋਂ ਹੀ ਦੋ ਵਾਰ, ਇੱਕ ਇਹ ਜਿਹੜੀ ਵਾਰਦਾਤ ਹੋਈ ਹੈ, ਇਸ ਤੋਂ ਪਹਿਲਾਂ ਇੱਕ ਵਾਰ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ। ਹੰਡਿਆਇਆ ਦੇ HG Eaton plaza ਵਿਖੇ ਇੱਕ ਇਹਨਾਂ ਨੇ ਵਾਰਦਾਤ ਕੀਤੀ ਸੀ। ਇਸੇ ਤਰ੍ਹਾਂ ਹਰਮਨ ਢਾਬਾ ਨੇੜੇ ਜਿਹੜਾ ਬੜਬਰ ਅਤੇ ਬਹਾਦਰਪੁਰ ਦੇ ਨੇੜੇ ਇੱਕ ਢਾਬੇ ਤੋਂ, ਅਤੇ ਇਸੇ ਤਰ੍ਹਾਂ ਕਾਲਾ ਝਾੜ ਟੋਲ ਪਲਾਜ਼ਾ ਪਟਿਆਲੇ ਦੇ ਵਿੱਚ, ਉੱਥੇ ਨੇੜੇ ਤੇੜੇ ਦੇ ਕੁਛ ਢਾਬਿਆਂ ਤੋਂ ਇਹਨਾਂ ਨੇ ਤਿੰਨ ਚਾਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਸੋ ਇਹ ਸਾਰੀਆਂ ਵਾਰਦਾਤਾਂ ਦੇ ਬਾਰੇ ਜਿਹੜੀ ਹੈ ਅਸੀਂ ਸੰਬੰਧਿਤ ਥਾਣਿਆਂ ਦੇ ਨਾਲ ਤਾਲਮੇਲ ਕਰ ਰਹੇ ਹਾਂ ਕਿ ਜੇ ਉਹਨਾਂ ਕੋਲ ਜਿਹੜੀਆਂ ਵੀ ਕੰਪਲੇਂਟਸ ਜਾਂ FIRs ਦਰਜ ਹੋਈਆਂ ਨੇ, ਸੋ that ਇਹਨਾਂ ਤੋਂ ਜਿਹੜੀ ਹੈ ਵੱਧ ਤੋਂ ਵੱਧ ਰਿਕਵਰੀ ਕਰਕੇ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਜਿਹੜੀ ਹੈ ਬਚਾਈ ਜਾ ਸਕੇ।
ਸਰ, ਜਿਹੜੇ
ਇਹ ਰੈਕਿੰਗ ਕੀਤੀ ਜਾਂਦੀ ਸੀ ਜੀ ਇਹ ਪਹਿਲਾਂ?
ਜੀ ਬਿਲਕੁਲ, ਇਹ ਇਹਨਾਂ ਦਾ ਮੋਡਸ ਆਪਰੈਂਡੀ ਸੀ। ਇਹ ਜ਼ੀਰਕਪੁਰ ਫਲੈਟ ਦੇ ਵਿੱਚ ਰਹਿੰਦੇ ਸੀ। ਇਹ ਜ਼ੀਰਕਪੁਰ ਤੋਂ ਚੱਲਦੇ ਸੀ ਸਵੇਰੇ ਅਤੇ ਇਸ ਹਾਈਵੇ ਦੇ ਉੱਤੇ ਇਹ ਮੋਟਰਸਾਈਕਲ ਦੇ ਉੱਤੇ ਅਰਾਊਂਡ ਸੰਗਰੂਰ, ਬਠਿੰਡਾ, ਬਰਨਾਲਾ ਤੱਕ ਇਹ ਮਾਰ ਕਰਦੇ ਸੀ ਅਤੇ ਇਹ ਆਉਂਦੇ ਜਾਂਦੇ ਹਾਈਵੇ ਦੇ ਉੱਤੇ ਜਿਹੜਾ ਨਜ਼ਰ ਰੱਖਦੇ ਸੀ ਕਿ ਕਿਹੜੇ ਢਾਬੇ ਦੇ ਉੱਤੇ ਪਬਲਿਕ ਘੱਟ ਹੈ ਅਤੇ ਗੱਡੀ ਖੜ੍ਹੀ ਹੈ, ਵਧੀਆ ਗੱਡੀ ਖੜ੍ਹੀ ਹੈ। ਪਿੱਛੋਂ ਥੋੜ੍ਹਾ ਇਹ ਰੈਕੀ ਕਰ ਲੈਂਦੇ ਸੀ ਕਿ ਉਹ ਗੱਡੀ ਦੇ ਪਿੱਛੇ ਬੈਗ ਜਾਂ ਕੋਈ ਛੋਟੇ ਬੈਗ, ਕੋਈ ਜੁਐਲਰੀ ਬਾਕਸ ਪਏ ਨੇ। ਉਵੇਂ ਕਰਕੇ ਇਹਨਾਂ ਦੇ ਵਿੱਚ ਜਿਹੜਾ ਉਪਿੰਦਰ ਆ, ਇਹ ਮੇਨਲੀ ਗੱਡੀ ਦਾ ਸ਼ੀਸ਼ਾ ਤੋੜ ਕੇ ਉਹਦੇ ਵਿੱਚੋਂ ਸਮਾਨ ਚੱਕਣ ਦਾ ਕੰਮ ਕਰਦਾ ਸੀ ਅਤੇ ਜਿਹੜਾ ਕਾਦਰ ਹੈ ਉਹ ਮੋਟਰਸਾਈਕਲ ਦੇ ਉੱਤੇ ਤਿਆਰ ਰਹਿੰਦਾ ਸੀ। ਇਹ ਕਾਫੀ ਪਲੈਨਡ ਤਰੀਕੇ ਦੇ ਨਾਲ ਵਿਦਇਨ 5 ਮਿੰਟ ਹੀ ਇਹ ਸਾਰਾ ਕਾਰਵਾਈ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਸੀ।
ਸਰ, ਲੱਗਦਾ ਜੀ ਕੋਈ ਇਹਦੇ ਵਿੱਚ ਢਾਬੇ ਵਾਲਾ ਵੀ ਮੁਲਾਜ਼ਮ ਕੋਈ
ਸਰ, ਰਿਮਾਂਡ ਵਗੈਰਾ ਜੀ?
ਉਹਨਾਂ ਦਾ ਪਿੱਛੇ ਚੌਂਕੀਦਾਰ ਖੜਾ ਹੁੰਦਾ ਜੀ ਰਜਵਾੜੇ ਢਾਬੇ ਦਾ ਜੀ।
ਇਨਵੋਲਵ ਹੋ ਸਕਦਾ ਜੀ?
ਜੀ, ਹੁਣ ਤੱਕ ਦੀ ਜੋ ਪੁੱਛਗਿੱਛ 'ਚ ਸਾਹਮਣੇ ਆਇਆ ਕਿ ਇਹ ਇਹੋ ਜਿਹੀ ਕੋਈ ਮਿਲੀ ਭੁਗਤ ਵਾਲੀ ਹਾਲੇ ਤੱਕ ਗੱਲ ਸਾਹਮਣੇ ਨਹੀਂ ਆਈ, ਬਟ ਇਹ ਕਾਫੀ ਜ਼ਿਆਦਾ ਇਹ ਕ੍ਰਿਮੀਨਲ, ਇੰਟੈਲੀਜੈਂਟ ਕ੍ਰਿਮੀਨਲਸ ਨੇ, ਬਹੁਤ ਹੀ ਸ਼ਾਤਰ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਸੀ। ਪੂਰਾ ਇਹ ਰੈਕੀ ਕਰਕੇ ਕਿ ਜਦੋਂ ਸਿਕਿਉਰਿਟੀ ਗਾਰਡ ਹੈ, ਕਿਉਂਕਿ ਉਹ ਇਹਨਾਂ ਵੱਡੇ ਢਾਬਿਆਂ ਦੇ ਉੱਤੇ ਗੱਡੀਆਂ ਕਾਫੀ ਜ਼ਿਆਦਾ ਹੁੰਦੀਆਂ ਨੇ ਅਤੇ ਸਿਕਿਉਰਿਟੀ ਗਾਰਡ ਕਈ ਵਾਰ ਇੱਧਰ ਉੱਧਰ ਹੋ ਜਾਂਦਾ। ਸੋ ਅਕੋਰਡਿੰਗਲੀ ਦੇਖ ਕੇ ਹੀ ਇਹ ਉਹੋ ਜਿਹੀ ਕਾਰ ਨੂੰ ਹੀ ਟਾਰਗੇਟ ਕਰਦੇ ਸੀ ਜਿੱਥੇ ਕਿ ਇਹਨਾਂ ਦੀ ਵਿਜ਼ੀਬਿਲਿਟੀ ਘੱਟ ਹੋਵੇ ਅਤੇ ਆਸਾਨੀ ਦੇ ਨਾਲ ਉੱਥੋਂ ਫਰਾਰ ਹੋ ਸਕਣ।
ਸਰ, ਜਿਹੜੇ ਔਰਨਾਮੈਂਟ ਰਿਕਵਰੀ ਕੀਤੇ ਗਏ, ਉਹ ਜਿਹੜੇ ਉਦਣ ਹੋਏ ਸਿਰਫ ਉਹਨਾਂ ਦੇ ਜਾਂ ਪਹਿਲਾਂ ਵਾਲੇ ਵੀ ਤੁਸੀਂ ਇਹਨਾਂ 'ਚ ਰਿਕਵਰ ਕੀਤੇ ਨੇ?
ਹੁਣ ਤੱਕ ਜਿਹੜੀ ਰਿਕਵਰੀ ਹੈ ਜਿਹੜੀ ਇਸ ਦਿਨ ਇਹ ਦਿਲਬਾਗ ਸਿੰਘ ਜੀ ਦੇ ਇੰਸੀਡੈਂਟ ਹੋਇਆ ਸੀ, ਉਹ ਸਾਰੀ ਦੀ ਸਾਰੀ ਰਿਕਵਰ ਹੋ ਚੁੱਕੀ ਹੈ ਆਲਮੋਸਟ, ਅਤੇ ਕੁਛ ਹੋਰ ਵੀ ਹੋਏ ਨੇ।
ਹਾਂਜੀ।
ਅਤੇ ਬਾਕੀ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਕਿ ਜਿਹੜੇ ਸੁਨਿਆਰੇ ਤੋਂ ਕੁਛ ਸਾਨੂੰ ਪਤਾ ਲੱਗਿਆ ਕਿ ਜਿੱਥੇ ਵੇਚਦੇ ਸੀ, ਉੱਥੇ ਵੀ ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਲੈ ਕੇ ਆਵਾਂਗੇ ਅਤੇ ਹੋਰ ਵੀ ਰਿਕਵਰੀ ਜਿਹੜੀ ਇਹਨਾਂ ਨੇ ਵੇਚੀ ਆ ਉਹ ਅਸੀਂ ਬਰਾਮਦ ਕਰਾਂਗੇ।